ਬੰਦਾ ਸਿੰਘ ਸੂਰਮੇ ਨੂੰ ਜੋਸ਼ ਜਾਗਿਆ, ਦੇਣ ਲੱਗੇ ਦਸਵੇਂ ਪਿਤਾ ਜੀ ਆਗਿਆ। ਅੰਗ ਸੰਗ ਸਾਮਾ ਜੀ ਹਜੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ। ਬੇਈਮਾਨ ਮਾਰੀ ਰਾਜੇ ਬਾਈ ਧਾਰ ਦੇ, ਖਾ ਕੇ ਕਸਮਾਂ ਜੋ ਜਵਾਨੋਂ ਹਾਰ ਦੇ। ਦਿਲੋਂ ਲਾਹ ਦੀਂ ਉਹਨਾਂ ਦੇ ਗਰੂਰ ਬੰਦਿਆ, ਦਿਲੋਂ ਲਾਹ ਦੀਂ ਉਹਨਾਂ ਦੇ ਗਰੂਰ ਬੰਦਿਆ। ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ। ਛਾਛਲ ਤੇ ਬਾਛਲ ਕਮਾਇਆ ਕਹਿਰ ਹੈ, ਵਸਦਾ ਜਲਾਲਦੀਨ ਉਸੇ ਸ਼ਹਿਰ ਹੈ। ਜਾਣੀਂ ਨਾ ਸਮਾਣਾ ਵੀ ਤੂੰ ਦੂਰ ਬੰਦਿਆ,
ਜਾਣੀਂ ਨਾ ਸਮਾਣਾ ਤੂੰ ਵੀ ਦੂਰ ਬੰਦਿਆ। ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਮਿੱਟੀ 'ਚ ਮਿਲਾ ਕੇ ਛੱਡੀਂ ਸਰਹੰਦ ਨੂੰ, ਬਾਲ ਬੱਚੇ ਸਣੇ ਸੋਧੀਂ ਸੁੱਚਾ ਨੰਦ ਨੂੰ। ਝੱਲਣੀ ਕਿਸੇ ਨਾ ਤੇਰੀ ਘੂਰ ਬੰਦਿਆ,
ਝੱਲਣੀ ਕਿਸੇ ਨੀ ਤੇਰੀ।